ਬਾਬਾ ਜੀ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਹੈ ਨਾ ਤੇ ਗਲਤੀਆਂ ਤੋਂ ਹੀ ਸਿੱਖਦਾ ਹਮੇਸ਼ਾ ਅੱਜ ਗੱਲ ਕਰਦੇ ਆ 22 ਦੀਪ ਸਿੱਧੂ ਵਾਲੀ ਮੈਟਰ ਦੀ ਜਦੋਂ 26 ਜਨਵਰੀ ਵਾਲਾ ਇਨਸੀਡੈਂਟ ਹੋਇਆ ਅਸੀਂ ਕਹਿਦਾ ਵੀ ਹੈ ਨਾ ਵੀ 22 ਬੀਜੇਪੀ ਦਾ ਹੈ ਤੇ ਲੋਕਾਂ ਨੇ ਉਹਨੂੰ ਬਣਾਤਾ ਸੀਗਾ ਹੈ ਨਾ ਉਹ ਜਿਵੇਂ ਆਪਣਾ ਫੋਟੋ ਵਾਇਰਲ ਹੋ ਗਈਆਂ ਹੈ ਨਾ ਸੰਨੀ ਜਿਉਂ ਦੇਵਲ ਹੁਣਾ ਨਾਲ ਹੈਨਾ ਕਰਨ ਵਾਲੇ ਕੌਣ ਸੀਗੇ ਆਪਣੇ ਵਾਲੇ ਸੀਗੇ ਹੈਨਾ ਅਸੀਂ ਕਿਸਾਨੀ ਦੀ ਲੜਾਈ ਲੜਨ ਗਏ ਹੋਏ ਸੀਗੇ ਸਾਨੂੰ ਪੰਥ ਦਾ ਉਦੋਂ ਵੀ ਨਹੀਂ ਪਤਾ ਸੀਗਾ ਗਲਤੀਆਂ ਸਾਡੇ ਤੋਂ ਵੀ ਹੋਈਆਂ ਨੇ ਤੇ ਪੰਥ ਬਾਰੇ ਨੋਲ ਜਿਣੀ ਹੈਨਾ ਬਸ ਗੁਰਦੁਆਰੇ ਮੱਥਾ ਟੇਕਣਾ ਦਸਾਂ ਪੂਰਾਂ ਦਾ ਨਾਮ ਤੱਕ ਯਾਦ ਨਹੀਂ ਸੀਗਾ ਦੋ ਵਾਰ ਮੁਲਾਕਾਤ ਵੀ ਹੋਈ ਬਾਈ ਨਾਲ ਇੱਕ ਵਾਰ ਉਹ ਸਾਨੂੰ ਆਪ ਬਲਾ ਕੇ ਲੈ ਕੇ ਗਏ ਜਦੋਂ ਕੀਰਤਨ ਕਰਦੇ ਘੁੰਮਦੇ ਸੀਗੇ ਇੱਕ ਵਾਰ ਉਹ ਗੱਡੀ 'ਚ ਰੁਕੇ ਹਨ ਵੀ ਨਵਦੀਪ ਬਾਈ ਨੰਬਰ ਦੇ ਦੋ ਆਪਣਾ ਹਨ ਦੋ ਵਾਰ ਮੁਲਾਕਾਤ ਹੋਈ ਆਪਣੀ ਉਹਨਾਂ ਨਾਲ ਪਰ ਆਪਣੇ ਹੀ ਲੋਕਾਂ ਨੇ ਮਤਲਬ ਇਸ ਤਰੀਕੇ ਦਾ ਮਾਹੌਲ ਬਣਾਤਾ ਵੀ ਇਹ ਤਾਂ ਬੀਜੇਪੀ ਦੇ ਨੇ ਹਨ ਆਪਾਂ ਉਹਨਾਂ ਦੀ ਵਿਚਾਰਧਾਰਾ ਨੂੰ ਨਹੀਂ ਸਮਝਦੇ ਸੀਗੇ ਵੀ ਕੀ ਹੈਗੀ ਹੈ ਕਿਉਂਕਿ ਪੰਥ ਦੇ ਰਿਲੇਟਿਡ ਹੀ ਨਹੀਂ ਸੀਗੇ ਆਪਾਂ ਚਲੋ 26 ਜਨਵਰੀ ਵਾਲਾ ਇਨਸੀਡੈਂਟ ਹੋਇਆ ਸੀ ਵੀ ਉਹਨਾਂ ਨੂੰ ਬੀਜੇਪੀ ਦਾ ਕਹਦਾ ਵੀ ਹਨਾ ਇਹ ਬੀਜੇਪੀ ਦੇ ਨੇ ਬਾਈ ਹੁਣੇ ਜੇਲ੍ਹ 'ਚ ਚਲੇ ਗਏ ਬਿਚ ਬੁਚ ਭਰਾ ਪੈ ਗਏ ਭਰਾ ਪੈ ਗਏ ਉਹ ਕਹਿੰਦੇ ਵੀ ਨਵਦੀਬਾਈ ਅੱਛੀ ਨਹੀਂ ਲੱਗਦੇ ਆਪਸੇ ਲੜਦੇ ਆਪਾਂ ਇਸ ਮੈਟਰ ਨੂੰ ਸੋਲਵ ਕਰਦੇ ਆ ਕੁਲਵੰਤ ਬਾਈ ਹੁਣੀ ਪੈ ਗਏ ਸਾਰੇ ਹਨਾ ਚਲੋ ਜਦੋਂ ਬਾਈ ਜੇਲ 'ਚ ਸੀਗਾ ਅਸੀਂ ਬਾਈ ਦੇ ਜਨਮ ਦਿਨ ਵਾਲੇ ਦਿਨ ਜਿੱਥੇ ਬਾਈ ਦਾ ਟੈਂਟ ਸੀ ਹਨਾ ਉੱਥੇ ਗਏ ਹਨਾ ਸਾਨੂੰ ਫੇਰ ਵੀ ਲੋਕਾਂ ਨੇ ਭੰਡਿਆ ਵੀ ਤੁਸੀਂ ਦਬ ਗਏ ਹਨਾ ਤੁਸੀਂ ਆ ਗਏ ਹਨਾ ਜਾੜ ਥੱਲੇ ਆ ਗਏ ਐਵੇਂ ਆ ਪਰ ਸਾਨੂੰ ਪਤਾ ਸੀਗਾ ਵੀ ਅੰਦੋਲਨ ਬਹੁਤ ਵੱਡਾ ਆ ਵੀ ਆਪਾਂ ਨੇ ਹਾਰਨਾ ਨਹੀਂ ਰਲ ਮਿਲ ਕੇ ਹੀ ਚੱਲ ਸਕਦਾ ਕੋਈ ਨਹੀਂ ਭਾਈ ਗਲਤੀ ਹੋ ਜਾਂਦੀ ਹੈ ਇਨਸਾਨ ਗਲਤੀਆਂ ਤੋਂ ਹੀ ਸਿੱਖਦਾ ਹੈ ਬਹੁਤ ਸਾਨੂੰ ਫੋਨ ਤੇ ਗਾਲਾਂ ਵੀ ਬਹੁਤ ਕੱਢੀਆਂ ਉਸ ਟਾਈਮ ਹਨਾ ਭਰਾਵਾਂ ਨੇ ਠੀਕ ਹੈ ਮੰਦਾ ਚੰਗਾ ਵੀ ਬੋਲਿਆ ਜਿਵੇਂ ਬਾਈ ਉਹਨਾਂ ਕੋਲ ਬਾਹਰ ਤੋਂ ਸਮਾਨ ਸਮੂਹ ਆਉਂਦਾ ਸੀਗਾ ਕਿ ਜਿਵੇਂ ਬਾਹਰ ਵਾਲੇ ਭਰਾ ਦਿੰਦੇ ਸੀ ਕਿ ਵਾਸ਼ਿੰਗ ਮਸ਼ੀਨਾਂ ਵਗੈਰਾ ਹਨਾ ਤੇ ਸਾਨੂੰ ਪਤਾ ਹੁੰਦਾ ਸੀਗਾ ਵੀ ਕਿੱਥੇ ਲੋਡ ਹੁੰਦੀ ਆ ਉਹ ਉਹਨਾਂ ਚੀਜ਼ਾਂ ਦੇ ਵੀ ਸਾਡੇ ਤੇ ਇਲਜ਼ਾਮ ਲਾਏ ਗਏ ਹਨਾ ਬਾਹਰਲੇ ਭਰਾਵਾਂ ਵੱਲੋਂ ਵੀ ਹਨਾ ਕਿਉਂਕਿ ਉਹ ਪਿਆਰ ਕਰਦੇ ਸੀ ਦੀਪ ਸਿੱਧੂ ਨੂੰ ਬਹੁਤ ਹਨਾ ਵੀ ਤੁਸੀਂ ਕੌਣ ਹੁੰਦੇ ਓਨੂੰ ਐਵੇਂ ਕਹਿਣ ਨਾਲ ਚਲੋ ਬਾਈ ਜੱਗ ਤੋਂ ਅਲਵਿਦਾ ਕਹਿ ਗਿਆ ਹਨਾ ਉਦੋਂ ਬਾਅਦ ਆਪਣਾ ਅਸੀਂ ਵੀ ਜੁੜ ਗਏ ਹੈਨਾ ਸਾਨੂੰ ਵੀ ਪੰਥ ਵਾਲੇ ਪਾਸੇ ਅਕਾਲ ਪੁਰਖ ਦੀ ਕਿਰਪਾ ਹੋਣ ਲੱਗੀ ਠੀਕ ਹੈ ਫਿਰ ਭਾਈ ਅਮਰੀਦਪਾਲ ਆ ਗਿਆ ਉਹਦੀ ਉਹਨਾਂ ਦੀਆਂ ਵੀਡੀਓ ਸੁਣੀਆਂ ਅਸੀਂ ਸਾਡੇ ਵੀ ਨਾ ਇਧਰ ਨੂੰ ਇੰਟਰਸਟ ਬਹੁਤ ਵਧਣ ਲੱਗ ਗਿਆ ਫਿਰ ਅਸੀਂ ਜੇੜਾਂ 'ਚ ਚਲੇ ਗਏ ਉਹ ਤੋਂ ਬਾਅਦ ਅਸੀਂ ਉੱਥੇ ਬਾਣੀ ਦੇ ਨੇੜੇ ਲੱਗੇ ਕਿਉਂਕਿ ਮੈਂ ਤਾਂ ਜੇਲ੍ਹ 'ਚ ਹੀ ਜਾ ਕੇ ਬਾਣੀ ਪੜ੍ਹੀ ਸੀਗੀ ਹੈਨਾ ਸੰਥਿਆਲਿੱਤੇ ਉੱਤੇ ਹੈਨਾ ਇਤਿਹਾਸ ਪੜਿਆ ਵੀ ਸਾਨੂੰ ਅਕਾਲ ਪੁਰਖ ਫਿਰ ਆਪ ਲੈ ਕੇ ਗਿਆ ਉਧਰਲੇ ਪਾਸੇ ਪਰ ਅਸੀਂ ਕਦੇ ਵੀ ਦੀਪ ਸਿੱਧੂ ਦੇ ਵਿਰੋਧੀ ਨਹੀਂ ਸੀਗੇ ਅਸੀਂ ਕਦੇ ਉਹਦੇ ਬਾਰੇ ਕਿਸੇ ਵੀਡੀਓ ਦਾ ਖੰਡਨ ਨਹੀਂ ਕੀਤਾ ਅਸੀਂ ਕਦੇ ਨਸਾਨ ਸਾਹਿਬ ਚੜਾਏ ਸੀਗਾ ਉੱਥੇ ਹਨਾ ਉਹਨੂੰ ਨਹੀਂ ਭੰਡਿਆ ਕਦੇ ਹਨਾ ਝੰਡੇ ਨੂੰ ਕਿਉਂਕਿ ਅਸੀਂ ਤਾਂ ਲੋਕਾਂ ਨੂੰ ਕਲੀਅਰ ਹੀ ਕਰਿਆ ਸੀਗਾ ਉੱਥੇ ਜਿਵੇਂ ਹਰਿਆਣੇ ਦੇ ਲੋਕ ਸੀਗੇ ਵੀ ਭਾਈ ਵੀ ਵੀ ਇਹ ਉਸ ਟਾਈਮ ਦੀ ਗੱਲ ਹੈ ਸਚਾਈ ਹੈ ਹਨਾ ਵੀ ਇਹ ਖਾਲਿਸਤਾਨ ਦਾ ਝੰਡਾ ਨਹੀਂ ਹੈਗਾ ਇਹ ਤਾਂ ਨਸਾਨ ਸਾਹਿਬ ਆ ਪਰ ਸਾਨੂੰ ਕੀ ਪਤਾ ਸੀਗਾ ਵੀ ਕੱਲ ਉਹਨੂੰ ਅਸੀਂ ਵੀ ਆਪਣੇ ਕੌਮੀਕਰ ਪਿੱਛੇ ਬੋਲਾਂਗੇ ਹਨਾ ਵੀ ਇਹ ਜਿਹੜੀ ਕਿਣਗੱਜ ਦੀਪ ਸਿੱਧੂ ਦੇ ਅੰਦਰ ਹੈ ਹਨਾ ਇਹ ਜਿਹਨ ਕੱਲ ਉਹਨੂੰ ਸਾਡੇ ਅੰਦਰ ਵੀ ਆਊਗੀ ਗੱਲ ਪਤਾ ਕੀ ਹੈ ਬਾਈ ਗੱਲ ਗਲਤੀਆਂ ਦਾ ਪੁਤਲਾ ਹੁੰਦਾ ਜੇ ਗਲਤੀ ਹੋ ਜਾਂਦੀ ਆ ਕੋਈ ਨਹੀਂ ਪੰਥ ਬੜਾ ਹੁੰਦਾ ਆ ਪੰਜਾਬ ਬੜਾ ਹੁੰਦਾ ਆ ਇਹਦੇ ਚ ਜੇ ਅਸੀਂ ਫੀਲ ਕਰੀ ਜਾਈਏ ਬਾਰ-ਬਾਰ ਹੈਨਾ ਅਸੀਂ ਯਾਰ ਕਹੀ ਜਾਈਏ ਵੀ ਸਾਨੂੰ ਤਾਂ ਗਾਲਾਂ ਕੱਢੀਆਂ ਜੀ ਸਾਨੂੰ ਤਾਂ ਐ ਧਮਕੀਆਂ ਦਿੱਤੀਆਂ ਜੀ ਅੱਜ ਅਸੀਂ ਅਸੀਂ ਤਾਂ ਪੰਥ ਤੋਂ ਦੂਰ ਹੁੰਨੇ ਆ ਇਹ ਆਪਣੀ ਕੌਮ ਦਾ ਦਰਦ ਨਹੀਂ ਰੱਖਿਆ ਆ ਆਪਾਂ ਤਾਂ ਲੜਦੇ ਨਹੀਂ ਆ ਆਪਣੀ ਲੋਕਾਂ ਦੀ ਲੜਾਈ ਹੈਨਾ ਫਿਰ ਭਾਈ ਇਹ ਕੰਮ ਨਹੀਂ ਚੱਲਿਆ ਕਰਦਾ ਤੇ ਜਿਹੜੇ ਭਰਾਵਾਂ ਨੂੰ ਹੁਣ ਜਿਹੜੀ ਜਿਆਦਾ ਮਤਲਾ ਲੋਕਾਂ ਹੀ ਭਰਾ ਹੁਣ ਬਦਮਾਸ਼ੀ 'ਚ ਪੈਰ ਧਰ ਰਹੇ ਨੇ ਹੈਨਾ ਤੇ ਉਹਨਾਂ ਭਰਾਵਾਂ ਨੂੰ ਵੀ ਦੇਖੋ ਇੱਕ ਗੱਲ ਨਾ ਪਿਆਰ ਸਹੀਦ ਕਹਿਣਾ ਚਾਹੁੰਦੇ ਭਾਈ ਆਪਾਂ ਲੜਨ ਵਾਲੇ ਲੋਕ ਨਹੀਂ ਹੈਗੇ ਠੀਕ ਹੈ ਨਾ ਇਹ ਕੰਮ ਅਸੀਂ 2013 ਚ ਤੋਂ ਪਹਿਲਾਂ ਇਹ ਕੰਮ ਆਪਾਂ ਕਰ ਚੁੱਕੇ ਆ ਉਸ ਟਾਈਮ ਵੀ ਸਾਡੇ ਸਗੇ ਭਰਾ ਸਗੇ ਤਾਈ ਜੱਜ ਦੇ ਮੁੰਡੇ ਦੋ ਦੋ ਸਾਲ ਦੀਆਂ ਕਟਿਆਈ ਸੀਗੇ ਇਹੋ ਜਿਹਾ ਕੋਈ ਸਾਹਿਬ ਦਾ ਵੱਡਾ ਜਿਹਦਾ ਨਾਂ ਸੀਗਾ ਜਿਹੜਾ ਆਪਣੇ ਆਪ ਨੂੰ ਵੱਡਾ ਬੈਲੀਕਮ ਹੁੰਦਾ ਸੀਗਾ ਜਿਹਦੇ ਨਾਲ ਆਪਾਂ ਨਾ ਲੜੀ ਹੋਈ ਲੜੇ ਹੋਏ ਪਤਾ ਸਾਡਾ ਰਿਕਾਰਡ ਸਾਰਾ ਕਿਸੇ ਨੂੰ ਪਤਾ ਕਰ ਲੈ ਸਾਡੀ ਟੀਮ ਬਾਰੇ ਹੈਨਾ ਸਾਡੇ ਗਰੁੱਪ ਬਾਰੇ ਇਹਨਾਂ ਗੱਲਾਂ 'ਚ ਪੈਣ ਦਾ ਫਾਇਦਾ ਨਹੀਂ ਹੈਗਾ ਲੜਾਈ ਝਗੜੇ ਮਸਲਿਆਂ ਦਾ ਹੱਲ ਨਹੀਂ ਹੋਇਆ ਕਰ ਹੱਲ ਹੋਇਆ ਕਰਦਾ ਸਬਰ ਦਾ ਗਲਤੀ ਤੋਂ ਸਿੱਖਣਾ ਚਾਹੀਦਾ ਅਸੀਂ ਵੀ ਯਾਰ ਅੱਜ ਵੀ ਅਸੀਂ ਤਾਂ ਕਹਿੰਨੇ ਵੀ ਦੀਪ ਸਿੱਧੂ ਬਾਈ ਦੀ ਜਿਹੜੀ ਰੂਹ ਸੀ ਹੈ ਨਾ ਉਹ ਸਾਨੂੰ ਮਾਫ ਕਰੇ ਜੇ ਸਾਡੇ ਦੇ ਕੋਈ ਗਲਤੀ ਹੋ ਗਈ ਹੋਵੇ ਪਰ ਸਾਨੂੰ ਪੰਜਾਬ ਪਿਆਰਾ ਪੰਥ ਪਿਆਰਾ ਹੈ ਨਾ ਠੀਕ ਹੈ ਨਾ ਇਹਦੇ ਉੱਤੇ ਕੁਝ ਨਹੀਂ ਹੈਗਾ ਭਾਈ ਐਵੇਂ ਹੀ ਤੁਹਾਨੂੰ ਅਗਰ ਤੁਹਾਡੇ ਸ਼ੇਰਾਂ ਦੇ ਪੱਗਾਂ ਨੇ ਨਾ ਭਾਈ ਤੂੰ ਪੱਗਾਂ ਦੀ ਲਾਜ ਰੱਖਣੀ ਸਟਾਰਟ ਕਰੋ ਜੇ ਆਪਾਂ ਨੇ ਗਲਤੀ ਕਰਕੇ ਮਾਫੀ ਮੰਗ ਲਈ ਨਾ ਤਾਂ ਫਿਰ ਭਾਈ ਮੰਗ ਲਈ ਮਰਦਾਂ ਦੀ ਜ਼ੁਬਾਨ ਹੋਇਆ ਕਰਦੀ ਓਹ ਜ਼ੁਬਾਨ ਤੇ ਰਹਿਆ ਕਰ ਠੀਕ ਹੈ ਲੜਾਈ ਝਗੜਿਆਂ 'ਚ ਪੈਣ ਦਾ ਫਾਇਦਾ ਨਹੀਂ ਹੈਗਾ ਹਨਾ ਠੀਕ ਹੈ ਬਾਕੀ ਆ ਗੱਲਾਂ ਸੀਗੀਆਂ ਸਾਡੇ ਮੇਰੇ ਦਿਲ 'ਚ ਸੀਗੀਆਂ ਭਾਈ ਮੈਂ ਕਰਨੀਆਂ ਸੀਗੀਆਂ ਤੁਹਾਡੇ ਨਾਲ ਹੁਣ ਤੁਸੀਂ ਆਪਣਾ ਵਿਚਾਰ ਜ਼ਰੂਰ ਦਿਓ ਹਨਾ ਵੀ ਇਹ ਕੀ ਵੀ ਜਿਵੇਂ ਵੀ ਤੁਹਾਨੂੰ ਠੀਕ ਲੱਗੇ ਹਨਾ ਤੇ ਆਪਾਂ ਤਾਂ ਆਪਣੀ ਕੌਮ ਲਈ ਖੜੇ ਆ ਪੰਥ ਲਈ ਖੜੇ ਆ ਪੰਜਾਬ ਲਈ ਖੜੇ ਆ ਤੇ ਹਮੇਸ਼ਾ ਖੜੇ ਰਹਿਣਾ